ਜੀ, ਅਸੀਂ ਲੱਗ ਗਏ ਅੱਜ ਸਪਰੇਅ ਕਰਨ। ਚਾਰ ਜਣੇ ਆ। ਕਿ ਦਵਾਈ ਕੱਢ, ਦਵਾਈ ਦਿਖਾਈਏ ਕਿਹੜੀ ਪਈ ਹੈ।
ਆਹ ਗੁਰਪ੍ਰੀਤ ਦੀ ਢੋਲੀ ਆ ਜੀ।
ਕਿਹੜੀ ਹੈ ਗੁਰਪ੍ਰੀਤ ਦੀ?
ਆਹ ਢੋਲੀ ਗੁਰਪ੍ਰੀਤ ਦੀ ਆ ਜੀ।
ਗੁਰਪ੍ਰੀਤ ਦੀ, ਇੱਕ ਨੈਬ ਦੀ, ਇੱਕ ਬਾਈ ਕੁਲਦੀਪ, ਇੱਕ ਭਗਵੰਤ ਸਿੰਘ। ਆਹ ਦਵਾਈ ਮਾਰ ਰਹੇ ਆ ਚੈਸ।
ਆਪਣੀ ਢੋਲੀ ਆ ਗਈ।
ਠੀਕ ਹੈ, ਤੇਰੀ ਢੋਲੀ ਤਾਂ ਸਾਫ਼ ਹੈ, ਤੂੰ ਢੋਲੀ ਤੇ ਕੱਪੜਾ ਮਾਰ ਕੇ ਰੱਖਦਾ। ਹੋਰ ਕਿੱਧਰ ਚੜ੍ਹੇ ਬੈਠੇ ਨੇ? ਇੰਨੇ ਉੱਚੇ ਚੜ੍ਹ ਗਏ ਮੈਂ ਇਹ।
ਉਹ ਬੈਠੇ ਤਾਂ ਦੇ।
ਆਂਡੇ ਉਂਡੇ ਨਾ ਦਿੱਤੇ। ਉਹ ਕਿੱਥੇ ਬੈਠੇ ਨੇ ਓਏ?
ਹੋਰ।
ਆ ਕੇ ਮੈਂ ਉਹ ਖੁੱਡੇ ਖੁੱਡੇ ਕਰ ਇਹਨਾਂ ਨੂੰ। ਦੇਖੋ ਜੀ, ਮੁਰਗੇ ਕਿੱਥੇ ਚੜ੍ਹੇ ਬੈਠੇ ਨੇ। ਆਂਡੇ ਉਂਡੇ ਤਾਂ ਨਹੀਂ ਦਿੰਦੇ ਤਾਂ ਮੈਂ ਇਹ। ਐਂਡਾ ਤਾਂ ਕੋਈ ਬਿੱਲੀ ਬੁੱਲੀ ਬੈਠੀ ਹੋਵੇ। ਉਹ ਉੱਧਰ ਦੀ ਤਾਰਨ ਇਹਨਾਂ ਨੂੰ। ਇਹਦੇ ਮਾਰੇ, ਇਹਨੂੰ ਤਾਂ ਤਾਰ ਲੈ, ਇਹਦੇ ਤਾਂ ਚੜੂ। ਚਲੋ ਖੁੱਡੇ ਖੁੱਡੇ ਕਰ ਇਹਨਾਂ ਨੂੰ। ਆ ਦੋ ਆ ਬੈਠੇ ਨੇ, ਉਹ ਉੱਧਰ ਦੀ ਚੜ੍ਹ ਜੇ ਤਾਹਾਂ ਦੀ। ਨਾ, ਉੱਥੇ ਹੀ ਬੈਠੇ ਨੇ। ਖੁੱਡੇ, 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 ਖੁੱਡੇ। ਕਿੱਧਰ ਇਹ? ਆ ਗਏ, ਆ ਗਏ, ਆ ਗਏ, ਆ ਗਏ, ਮਾਰ, ਮਾਰ। ਆ ਗਏ, ਆ ਗਏ, ਆ ਗਏ। ਚੱਲ, ਚੱਲ, ਚੱਲ। ਦੇਖੋ ਜੀ ਕਿੱਥੇ ਬੈਠੇ ਨੇ।